ਸੋਰੀ ਪਾਠ ਕੀਤਾ ਰੱਬਾ ਕੱਲ ਤੜਕੇ ਫੁੱਲ ਸੱਚ ਕੇ ਮੀਂਹ ਪਾਈ।
ਥਾਂ ਤੇ ਪੈਸੇ ਲਵਾਵੇ।
ਬੀਬੀਏ।
ਯਾਰ ਕੀ ਆ, ਤੁਸੀਂ ਮੈਨੂੰ ਕਹਿ ਦਿੰਦੇ ਮੰਮੀ, ਤੁਸੀਂ ਵੀ।
ਹਜੇ ਕਰਦਾ ਤੁਹਾਡਾ ਬੁਰਾ ਹਾਲ।
ਇਹ ਨਾ ਵੱਡਿਆ ਜੇ ਪੱਠਿਆਂ ਦਾ ਨਾ ਬੁਰਾ ਹਾਲ ਹੁੰਦਾ।
ਇਹਨੂੰ ਚੰਬੜ ਗਈਆਂ ਜੇ। ਗਲਿਆ ਪਿਆ ਤੂੰ ਥੱਲੇ ਨਿਕਲ ਜਾਣਾ ਈ। ਦੱਬ ਕੇ ਰੱਖੋ ਮਾਲਿਸ਼।
ਹੋਰ ਕੀ ਅੱਡੀਆਂ ਉਹਦੇ।
ਜਵੈਣ ਪਾ ਕੇ ਸਰੋਂ ਦੇ ਤੇਲ 'ਚ ਮੁੰਡਿਆਂ ਨੇ ਲਾਇਆ ਮਾਲਿਸ਼ ਤੇ, ਗਾਂ ਡਿੱਗ ਪਈ ਖਾਲੇ ਤੇ, ਨਾਲ ਦੰਦੀ ਵੱਡੋ ਜੇ ਨਹੀਂ ਉੱਠਦੀ।
ਕਾਲ ਹੋਣੀ ਲੋਕਾਂ ਕਮੈਂਟ 'ਚ।
ਐ ਜਦੋਂ ਉਹ ਤਾਂ ਪਈ ਹੈ ਵਿਚਾਰੀ ਦਰਦ ਨਾਲ ਤੇ ਤੈਨੂੰ ਦੰਦੀਆਂ ਨਹੀਂ ਪਈ।
ਦੰਦੀ ਦੀ ਦਰਦ ਕਿਹੜੀ ਆਉਣੀ ਹੈ?
ਬੜਾ
ਬੋਲਦਾ ਨਹੀਂ, ਉਹਨੂੰ ਦਰਦ ਹੋਵੇ ਨਾ ਹੋਵੇ ਤੇ ਇਹਨੂੰ।
ਕੀ ਆ, ਕੀ ਆ ਇੱਥੇ ਹੈ ਕੋਈ? ਇੱਥੇ ਮਾਰ ਹੱਡੀ ਜੀ ਤੇ ਜਿੱਥੇ ਨੱਪਦਾ, ਇਹਦੇ ਤੇਲ ਲਾ।
ਕਈ ਮਰੀ ਜਾਂਦੇ, ਤੇਲ ਲਾਓ ਕੋਈ।
ਹਾਂ।
ਤੇਲ ਲਾਉਣ ਦਿਆ।
ਉੱਤੇ ਪਾ ਲਾ ਦੋ ਕੁ ਬੂੰਦਾਂ ਯਾਰ। ਹਾਂ, ਐ ਪਾ ਕੇ ਮਾਲਿਸ਼ ਕਰ। ਉਂਗਲਾਂ ਹੀ ਨਾਲ ਆਉਂਦਾ ਤਾਂ ਨਹੀਂ ਕੁਛ ਆਵੇ। ਹੁਣ ਵੜਿਆ ਤੇਲ, ਇਦਾਂ ਪਾ ਸਕਦੀ ਤੌਣ ਤੇ।
ਤੱਤਾ ਬਾਈ ਜੀ।
ਉਹ ਨਹੀਂ ਇੰਨਾ ਤੱਤਾ, ਹੁਣ ਤਾਂ ਨੀ ਤੱਤਾ।
ਹੱਥ ਲਾ ਕੇ ਵੇਖ ਲਾ ਕੇ।
ਤਾਂ ਮੈਂ ਚੋਦ।
ਅਜੇ ਵੀ ਤੱਤਾ।
ਕਿਉਂ ਤੂੰ ਗਾਂ ਤੜਫਾਉਣੀ ਜਿਉਂ ਨਹੀਂ ਜਾਗਦੀ।
ਹੁਣ ਇਹ ਕਿਹੜਾ ਬੋਲ ਕੇ ਦਰਦ
ਭੈਣ ਚੋ, ਕਿੰਨਾ ਚਿਰ ਤਾਂ ਹੋ ਗਿਆ ਤੱਤੇ ਨੂੰ। ਤੱਤਾ ਜੇ ਵੀ ਹੈ ਸਾਗਰਾ ਹੈਂ।
ਥੋੜਾ ਜਿਹਾ ਰਹਿ ਗਿਆ ਬਸ, ਬਸ ਹੋ ਜਾਣਾ ਕੋਸਾ ਜਿਹਾ।
ਕੋਸੇ ਜਿਹੇ ਤੇ ਤਾਂ ਮਾਲਿਸ਼ ਕਰ ਦਿਓ, ਕੋਈ ਨਹੀਂ। ਮਹਾਰਾਜ ਠਾ ਦੇ ਵਿਚਾਰੀ ਨੂੰ।
ਹੋਰ ਯਾਰ ਵਿਚਾਰੀ ਤੇ।
ਇਹਨੂੰ ਏਦਾਂ ਕਹਿੰਦੇ ਮਸ਼ੀਨ ਚਲਾ ਕੇ ਖੜੀ ਕਰਕੇ ਤੇ ਅੱਗੇ ਉਹ ਪੱਠੇ ਰੱਖੀਏ ਖਾਂ।
ਬੜਾ ਕੁਛ ਕੀਤਾ ਭਰਾਵਾ ਕੱਲ੍ਹ।
ਗੁੜ।
ਨਹੀਂ ਤੇ ਅੱਜ ਫੇਰ ਖੜੀ ਕਰ ਦਈਏ ਮਸ਼ੀਨ।
ਗੁੜ ਨੂੰ ਤਾਂ ਪੈਂਦੀ ਸੀ ਵੈਸੇ।
ਤੇ ਗੁੜ ਦਿਓ ਵਿਚਾਰੀ ਨੂੰ।
ਗੁੜ ਤਾਂ
ਦੰਦੀ ਵੜਦੀ ਸੀ ਅੱਗੋਂ ਗੁੜ ਕਰਕੇ।
ਹੈਂ?
ਗੁੜ ਤਾਂ ਦਿੱਤਾ ਹੈ।
ਦੰਦੀ ਵੜਦੀ ਸੀ।
ਗੁੜ ਦੇ ਵੜੇਵਿਆਂ ਦੀ ਖਲ ਹੈਗੀ ਆ?
ਗੁੜ ਦੇ ਵੜੇਵਿਆਂ ਦੀ ਖਲ ਕਿਹੜੀ ਸੀ? ਵੜੇਵਿਆਂ ਦੀ ਖਲ ਕੱਲੀ।
ਨਹੀਂ, ਮੈਂ ਕਿਹਾ ਗੁੜ ਤੇ ਵੜੇਵਿਆਂ ਦੀ ਖਲ ਦੋਵੇਂ ਚੀਜ਼ਾਂ ਰਲਾ ਕੇ ਨਹੀਂ ਪਾਈ ਅੱਧਾ ਕਿਲੋ ਗੁੜ ਤੇ ਕਿਲੋ ਕੁ ਵੜੇਵਿਆਂ ਦੀ ਖਲ ਗਰਮ ਦੇ ਇਹਨੂੰ।
ਵੀ ਨਹੀਂ ਹੋਣੇ ਮੇਰੇ ਖਿਆਲ ਨਾਲ।
ਲਾਈਟ ਜਗਦੀ ਆ।
ਇੱਧਰ ਤੇ।
ਲਾਈਟ ਬੰਦ ਕਰ ਇਹਨੂੰ, ਭੈਣ ਚੋ ਦਿਨੇ ਹੀ ਹਨੇਰਾ ਹੋਇਆ ਖੜਾ ਹਨਾ।
ਕਿਉਂ ਹੈ? ਉਹਨੇ ਆਣਾ ਤੈਨੂੰ ਵਿਹਲਾ ਉਹਦਾ ਕਿ
ਜਦੋਂ ਮੈਡੀਕਲ ਤੇ ਪਹੁੰਚ ਗਿਆ ਤੇ ਇਹਦੀਆਂ ਲਾਈਟਾਂ ਜਗ ਪੈਣੀਆਂ।
ਇੰਡੀਕੇਟਰ।
ਸਾਰਾ ਕੁਝ ਜਗ ਪੈਣਾ ਵੇਂਦਾ ਰਹਿ।
ਮਰੋ ਯਾਰ, ਕੀ ਪਤਾ ਸੂਰਤ ਆ ਹੀ ਜਾਵੇ ਹੁਣ, ਸੌਖੀ ਬੈਠੀ ਹੈ ਨਾ ਵੈਸੇ।
ਹਾਂ।
ਹੁਣ ਸੁੱਖ ਹੁੰਦਾ।
ਨਹੀਂ, ਇਹ ਤਾਂ ਹੋਣ ਵਾਲੀ ਮਾਲਿਸ਼ ਇੱਥੇ ਜੇ ਦਰਦ ਆ ਇਹਨੂੰ। ਉੱਤੋਂ ਤੱਕ ਟੋਂਦਾ ਜਾ ਕਿਤੇ ਮਾੜਾ ਮੋਟਾ, ਵੇਖੀ ਰੀੜ ਦੀ ਹੱਡੀ ਚੈੱਕ ਕਰ ਖਾਂ ਉਂਗਲਾਂ ਨਾਲ।
ਉਹ ਉਹ ਹੀ ਵੇਂਦਾ ਜਾਣਾ, ਪੋਲਾ ਹੋ ਗਿਆ ਨਾ ਮਾਸ।
ਹਾਂ, ਹੱਥ ਬਣੀਆਂ ਹੁਣ ਇੱਥੇ ਹੁਣ ਗੰਢ ਬਣੀ ਠੀਕ ਹੈ।
ਕੀ ਆ?
ਇਹ ਠੀਕ ਆ ਭੈਣ ਚੋਦ।
ਉਹ ਤਾਂ ਟੀਕੇ ਦੀ ਗੰਢ ਆ।
ਮੈਂ ਕੋਈ ਬੁੱਢੇ ਨੂੰ ਲਿਆਵਾਂਗਾ, ਉਹਨੇ ਚਲੋ ਸਰੀਰ ਥੋੜਾ ਜਿਹਾ ਹੋ ਜਾਊਗਾ।
ਹਾਂ, ਇਹ ਕਿੰਨੇ ਦੱਸਿਆ ਸੀ ਤੇਲ?
ਹੈਂ, ਇਹ ਵੀ ਕਿਤੇ ਪੁੱਛਿਆ ਸੀ, ਉਹ ਕਹਿੰਦਾ ਇਹਨੇ ਮਲੋ, ਜਿੰਨਾ ਇਹਦੇ ਮਲੋਗੇ ਨਾ, ਇਹਨੂੰ ਤਾਕਤ ਹੈ ਜਿਹੜੀ ਅਜਵਾਇਣ ਤੇ ਦੁ- ਤੇਲ ਦੇਊਗਾ।
ਤੇਲ ਕਿੰਨੇ ਦੱਸਿਆ? ਬਾ ਫਿਰ ਮਲੀ ਆ। ਕੀ ਆਂਦਾ? ਜਵੈਣ ਪਾ ਕੇ ਮਲੋ।
ਹੂੰ।
ਉਹ ਆ ਗਿਆ ਈ ਬੰਨ ਕੇ।
ਆਹ ਲੱਤ ਕਹਿੰਦੇ ਆ ਨਾ, ਆਹ ਚੀਜ਼ ਮਲੀਏ।
ਹੂੰ।
ਮਲਦੇ ਮਲਦੇ ਵਿਚਾਰੀ ਦੇ
ਕਰ ਜਾ, ਆਪਾਂ ਇੱਕ ਥਾਂ ਤੋਂ ਮਲਦੇ ਹਾਂ, ਇੱਕ ਮਲਦੇ ਚਾਚਾ ਹੁੰਦਾ, ਪਤਾ ਨਹੀਂ ਬੁੜਕ ਪੈਂਦੀ ਇੱਥੇ ਨਾ ਗੁਰੂਆ।
ਇੱਥੇ ਲੱਤਾਂ ਲੈਣਾ ਬਹਿ, ਛੜਾਈਆਂ ਬੜੀਆਂ ਚਲਾਉਂਦੀ ਜਦੋਂ ਦਰਦ ਹੁੰਦੀ।
ਆ ਆ ਇੱਥੇ ਮਾਰ, ਆ ਇਸ ਪਾਸੇ ਬਹਿਣਾ।
ਕੱਪੜੇ ਨਾਲ ਮਿੱਟੀ ਸਾਫ਼ ਕਰ ਲਿਆ ਕਰੋ।
ਕੋਈ ਨਹੀਂ,
ਤੇਲ ਵਾਹਵਾ ਚਾਹੀਦਾ ਹਨਾ।
ਤੇਲ ਆਪਾਂ ਹੋਰ ਗਰਮ ਕਰਾ ਲੈਂਦੇ ਆ।
ਹੂੰ, ਦੂਜੇ ਬੰਨੇ ਮਲਾ,
ਬਸ ਧੌਣ ਤੇ ਤਾਂ ਉਵੇਂ ਉਹਨਾਂ ਕੋ ਮਲੀ ਜਾਈਏ, ਵਾਹਵਾ ਲੱਗ ਗਿਆ ਉੱਤੇ ਤੇ।
ਦੂਜੇ ਬੰਨੇ ਮਲਾਂਗੇ।
ਦੂਜੇ ਪਾਸੇ ਮਲਾ।
ਹੋਰ ਕੀ ਆ।
ਕਹਿਣ ਨਾਲੇ ਹੁਣ ਠੰਡਾ ਫਿਰ ਨਹੀਂ, ਫਿਰ ਜ਼ਿਆਦਾ ਠੰਡਾ ਹੈ।
ਵਾਹ, ਸਾਰੀ ਉਮਰ ਦੇ ਵੇਲਾ ਇਹਨੇ ਪਿੰਡੇ ਨੂੰ ਹੱਥ ਨਹੀਂ ਲਾਉਣ ਦਿੱਤਾ ਈ।
ਹਾਂ, ਗੋਕਾ ਘੱਟ ਹੀ ਲਾਉਣ ਦਿੰਦਾ।
ਲਾਉਣ ਹੀ ਨਹੀਂ ਦਿੰਦੀ ਭੈਣ ਚੋਦ, ਐਡੀ ਅੜਬ।
ਮੈਨੂੰ ਲੱਗਦਾ ਕਦੀ ਨਵਾਈ ਵੀ ਨਹੀਂ ਹੋਣੀ।
ਨਹੀਂ, ਨਵਾ ਤਾਂ ਦੇਈਦਾ ਈ, ਨਵਾਉਣਾ ਨਹੀਂ।
ਨਾ ਜੀ। ਮੈਂ ਕਿਤੇ ਨਹਾਉਣ ਨਾ ਵੜੀ ਹੋਵੇ ਖਾਲੇ 'ਚ।
ਕਿਆ ਹੁਣ ਕੀ ਲਾਉਣਾ?
ਹੈਂ,
ਹਾਂ,
ਹੁਣ ਉਹ ਬੜਾ ਨਹੀਂ ਵਿਚਾਰੀ ਐਡੇ ਪੀੜੇ ਐਡੇ ਵੱਡੇ।
ਨਹੀਂ ਹੱਥ ਹੀ ਨਹੀਂ ਲਾਉਣ ਦਿੰਦੀ ਤੇ ਨਵਾ ਕਿਵੇਂ ਦਿੰਨਾ ਤੂੰ?
ਕੌਣ?
ਪੈਪ ਪੈਪ ਨਹੀਂ ਹੁੰਦੀ ਕੋਲੇ?
ਪਾਣੀ ਪਾਉਣਾ ਪੈਪ ਨਾਲ ਪਾਣੀ।
ਮਲਦੇ ਮੁਲਦੇ ਨਹੀਂ ਉੱਤੋਂ।
ਹੂੰ, ਇਹ ਅਗਾਂਹ ਬੜਾ ਭੈਣ ਚੋ ਮੈਲ ਲੈਂਦੀ ਪਿਆ ਵੇਖਾਂ।
ਆਇਆ ਮਾਸਟਰ, ਤੂੰ ਵੀ ਮਾਲਸ਼ ਕਰ ਇਹਨੂੰ। ਹੂੰ,
ਰਿਪੇ, ਹੋਰ ਥੋੜਾ ਤੇਲ ਗਰਮ ਕਰ,
ਜਾ ਲਿਆ ਯਾਰ ਤੇਲ, ਪਰਲੇ ਬੰਨੇ ਮਲ ਕੇ।
ਦੂਜੇ ਪਾਸੇ ਮਲਾਂਗੇ। ਅਜਵਾਇਣ ਤੇ ਪਾ ਕੇ ਨਾ।
ਆ ਕੌਲੀ ਲੈ ਜਾ ਨਾਲ ਹੀ, ਕੌਲੀ ਵੀ ਦੇ ਦੇ।
ਕੋਲੀ ਚ ਕਰ ਲਿਓ ਗਰਮ, ਬਾਅਦ ਚ ਇਹ ਚ ਪਾ ਕੇ ਠੰਡਾ ਕਰ ਲਓ।
ਉਹ ਤਾਂ ਹੈਗੀ ਸਾਡੇ ਕੋਲ ਫਰਾਈ ਹੈਗੀ ਮੇਰੇ ਕੋਲ।
ਆ ਨਹੀਂ, ਆ ਇਹਦੇ ਚ ਕਰ ਲਾ ਗਰਮ।
ਆ ਇੱਥੇ ਚ ਲੈ ਆਵਾਂਗੇ ਫਰਾਈ, ਇਹਦੇ ਚ
ਚੱਲ ਲਿਆ,
ਉਹ ਤਾਂ
ਲੈਵਾਂਗੇ, ਲੋੜ ਨਹੀਂ।
ਉਹ ਲੈ ਜਾ, ਮੈਂ ਕਿਹਾ ਘਰੇ ਛੱਡ ਆਈ।
ਫਲਾਈ ਤੇ ਤੱਤਾ ਕਰਕੇ ਲੈ।
ਥੋੜਾ ਨਮਕ ਭਾਵੇਂ ਹਲਦੀ ਪਾ ਦੋ ਹਨਾ।
ਹਲਦੀ ਪਾ ਲਈ। ਹਾਂ ਰਿੰਪੇ, ਥੋੜਾ ਨਮਕ, ਥੋੜੀ ਜਿਹੀ ਹਲਦੀ ਪਾ ਲਈ।
ਉਹ ਚਿਮਚਾ ਕੁ ਹਲਦੀ ਪਾ ਲਈ, ਹਲਦੀ ਪਾ, ਨਮਕ ਵੀ
ਨਮਕ ਪਾਵਾਂ?
ਪਾ ਲਈ, ਪਾ ਲਈ।
ਪਾ ਲਈ, ਇੰਨਾ ਕੁ ਹਲਦੀ ਪਾ।
ਉਹ ਨਹੀਂ, ਨਮਕ ਨੇ ਤਾਂ ਪੀੜ ਖਿੱਚਣੀ ਹੈ।
ਉਹ ਨਹੀਂ ਕੋਈ ਨਮਕ ਪੀੜ ਖਿੱਚਦਾ ਯਾਰ।
ਦੂਜਾ ਕੰਮ ਤਾਂ ਥੋੜੀ ਨਾ ਲਾਉਣਾ, ਮਾਲਸ਼ ਹੀ ਕਰਨੀ ਹੈ ਵੇਖ।
ਮਾਲਸ਼ ਕਰਨੀ, ਮਾਲਸ਼ ਜੋੜਾਂ ਤੇ।
ਕਰ ਦੋ, ਕਰ ਦੋ, ਕਰ ਦੋ, ਕਰ ਦੋ, ਕਰ ਦੋ, ਇਹਦਾ
ਹੁਣ ਵੇਲਾ ਕਮਣੋਂ ਹਟ ਵੀ ਗਈ, ਭਾਵੇਂ ਹੱਥ ਛੱਡ ਵੀ ਦਿਓ, ਹੁਣ
ਪੁੰਨ ਬੜਾ ਲੱਗਣਾ ਏ।
ਗਰਮ ਹੋ ਗਿਆ ਪਿੰਡਾ, ਵੇਖ ਰਗੜ ਰਗੜ।
ਹਾਂ,
ਆ ਵੇਲਾ ਕਮਣੋਂ ਹਟ ਗਈ ਨਾ।
ਅੜ ਗਈ, ਅੜ ਗਈ।
ਮਿੰਟ ਹੀ ਤੱਤੀ ਹੋ ਜਾਂਦੀ ਹੈ।
ਉਹਨੂੰ ਪਤਾ, ਉਹਨੂੰ ਪਤਾ ਮੇਰੀ ਸੇਵਾ ਕਰੀ ਜਾਂਦੇ ਨੇ।
ਮਾਲਿਸ਼ ਬੜੀ ਚੀਜ਼ ਆ ਕਿ।
ਚਲੋ, ਅੱਜ ਫਿਰ ਖੜੀ ਨਹੀਂ ਕਰਨੀ?
ਅੱਜ ਕਰਾਂਗੇ ਚੱਲ, ਠਹਿਰ ਕੇ ਥੋੜੀ ਧੁੱਪ ਲੱਗ ਲੈਂਦੇ, ਸਰੀਰ ਜਿਹਾ ਉਹ ਹੋ ਜਾਊਗਾ ਨਾ ਸਰਕਲ ਜਿਹਾ ਸਹੀ ਆ ਗਰਮ ਮਲੇ ਤੋਂ।
ਕਰਾਂਗੇ।
ਦੋ ਤਿੰਨ ਘੰਟੇ ਟੰਗੀ ਰੱਖਾਂਗੇ।
ਹਾਂ, ਫਿਰ ਕੋਈ ਘੰਟਾ ਘੰਟਾ।
ਬਾਪੂ, ਇੱਥੇ ਮੰਡੀ ਕਿੱਥੇ ਲੱਗਦੀ ਆ ਬੱਕਰੀਆਂ ਦੀ?
ਕਿਹਦੇ ਲੱਗਦੀ ਹੈ?
ਤੇ ਕੋਈ ਵੇਚਦੇ ਜਾਂ ਨਾਗ ਇਹਦੇ ਚੋਂ?
ਨਹੀਂ ਨਹੀਂ।
ਹੈਂ, ਵੇਖ ਲਾ, ਮੈਂ ਕੋਈ ਵੇਚਣੀ, ਦੁੱਧ ਵਾਲੀ ਚਾਹੀਦੀ ਸਾਨੂੰ। ਹੈਂ, ਨਹੀਂ ਇੱਥੇ ਕਿੰਨੀ ਕੁ ਦੂਰ ਆ ਕੇਰਾ?
ਆ ਕੇਰਾ ਬਸ ਪੰਜ ਕਿਲੋਮੀਟਰ।
ਚੱਲ ਠੀਕ ਠੀਕ। ਲਓ ਜੀ, ਹੁਣ ਆਪਾਂ ਮਿਲਦੇ ਹਾਂ ਤੁਹਾਨੂੰ ਮੰਡੀ ਜਾ ਕੇ। ਇੱਥੇ ਸਾਡੀ ਗੱਲ ਨਹੀਂ ਬਣੀ, ਰਾਹ 'ਚ ਖੜਾ ਸੀ ਬਾਪੂ, ਮੈਂ ਕਿਹਾ ਕੀ ਪਤਾ ਇਹਦੇ ਤੋਂ ਬੱਕਰੀ ਗੱਲ ਬਣ ਜੇ।
ਆਹੋ, ਕਈ ਵਾਰ ਕਿਰਾਇਆ ਜਾਂਦਾ।
ਹੂੰ ਆ ਹੀ ਜਾਂਦਾ। ਚਲੋ ਜੀ। ਭਰਾ ਜੀ, ਕੋਈ ਬੱਕਰੀ ਵਿਕਾਊ ਆ ਦੁੱਧ ਵਾਲੀ? ਹੈ ਨੀ? ਚੱਲ ਠੀਕ।
ਹੋਰ ਕਿਸੇ ਕੋਲ ਕੋਈ ਹੋਵੇ ਨਿਗਾਹ 'ਚ।
ਹੁਣ ਤਾਂ ਫਿਰ ਅਸੀਂ ਮੰਡੀ ਚੱਲੇ ਆ। ਆ ਕੇਰੇ ਨੀ ਲੱਗਦੀਆਂ ਦੇ, ਇੱਥੇ ਚੱਲੇ ਆ। ਹਾਂ, ਆਏ ਦੁਕਾਨ।
ਫੜਾਇਆ।
ਹੋਰ ਕਰਤਾ ਕੰਮ?
ਕਰਤਾ ਕਰਤਾ ਕਰਤਾ, ਓਕੇ ਜਮਾ।
ਕਰਤਾ। ਤੇ ਬੱਕਰੀ
ਬੱਕਰੀ ਹੈਗੀ।
ਦਵਾ।
ਬੱਕਰੀ ਤੈਨੂੰ ਭਾਲ ਭਾਲ ਦਿੰਨੇ।
ਦੁੱਧ ਵਾਲੀ ਨਾ ਹੁਣੇ ਚਾਹੀਦੀ ਸੀ, ਮੰਡੀ ਚੱਲੇ ਜਾ, ਆ ਜਾ ਮੰਡੀ ਚੱਲੀਏ।
ਮੰਡੀ ਮੈਂ
ਆਇਆ, ਦਵਾ ਲਿਆ ਸਾਨੂੰ ਉੱਥੋਂ।
ਨਹੀਂ, ਮੇਰੇ ਕੋਲ ਟਾਈਮ ਨਹੀਂ, ਮੈਂ ਯਾਰ ਸੂਟ ਦੇਣੇ।
ਟਾਈਮ ਨੂੰ ਕੀ ਆ?
ਟਾਈਮ ਹੈ ਨਹੀਂ।
ਆਇਆ ਯਾਰ।
ਨਹੀਂ, ਇਹਨੂੰ ਲੈ ਜਾ।
ਆ ਚੱਲੀਏ।
ਮੈਂ ਨਹੀਂ ਜਾਂਦਾ।
ਓਏ ਆਇਆ, ਤੈਨੂੰ ਫਰਕ ਨਹੀਂ ਕੀ ਬੱਕਰੀ ਦੀ?
ਮੈਨੂੰ ਨਹੀਂ ਪਤਾ ਉਹਦਾ ਬੱਕਰੀਆਂ ਦਾ।
ਹੈਂ, ਕਿੰਨੇ ਦੇ ਵੇਚਦੇ?
ਪੰਦਰਾਂ ਸੌ ਦੀ।
ਹੈਂ, ਜੋੜਾ?
ਪੰਦਰਾਂ ਸੌ ਦੇ।
ਹਾਂ,
ਹਾਂਜੀ, ਜੋੜਾ। ਕੁਕੜੀ ਆਂਡੇ ਦਿੰਦੀ ਏ।
ਤੁਸੀਂ ਕਿੰਨੇ ਦੇਣੇ?
ਪੁੱਛਦਾ ਮੈਂ ਨਾਲ ਦੇ ਨੂੰ।
ਪੁੱਛ ਲਓ।
ਨਾਲ ਦੇ ਨੂੰ ਪੁੱਛ।
ਮੰਡੀ ਤਾਂ ਵੇਖ ਲਈਏ। ਵਧੀਆ ਵਧੀਆ, ਤੂੰ ਸੁਣਾ। ਹਾਂ, ਤੈਨ ਕੀ ਨਹੀਂ, ਕਿੰਨੇ ਕਿਹਾ ਸੂਣ ਵਾਲੀ? ਆ ਲੱਗਦੀ ਜੇ ਮੰਡੀ ਕੇਰੇ। ਵੀਡੀਓ ਬਣਾਉਣਾ ਮੈਂ। ਹਾਂ, ਲੱਗਦੀ ਜੇ ਮੰਡੀ ਕੇਰੇ। ਮੰਡੀ 'ਚ ਹੁਣ ਆਪਾਂ ਆ ਗਏ ਇੱਧਰ। ਬਾਈ ਕੋਲ ਹੈਗੀ ਬੱਕਰੀ, ਇਹ ਵੇਖਣ। ਚੱਲ ਚੱਲ ਅੱਗੇ ਚੱਲ, ਚੱਲ ਛੇਰਾ ਚੱਲ ਚੱਲ, ਵਿਖਾ ਸਾਨੂੰ ਬੱਕਰੀ। ਹਾਂ, ਕੀ ਪਤਾ ਲੱਗਦਾ ਇਹਨੇ ਕਿਹੜਾ ਕੁਛ ਲੈਣਾ। ਕਿਹੜੀ ਹੈ?
ਹਾਂ, ਆ ਗਈ।
ਹੈਂ, ਬੱਚਾ ਤਾਂ ਹੈਗਾ ਮਗਰ।
ਹਾਂ। ਹਾਂ, ਨਹੀਂ, ਇਹ ਤਾਂ ਪੱਠ ਹੈਗੀ।
ਹਾਂ
ਇਹ ਤਾਂ ਪੱਠ ਹੈ।
ਅੱਛਾ।
ਦੁੱਧ ਕੱਢਿਓ ਵੇ ਮਾਮਾ? ਹਾਂ। ਦੁੱਧ ਕੱਢਿਓ ਹਾਂ। ਬੱਕਰੀ ਕੋ? ਹਾਂ।
ਹਾਂ, ਆ ਜਾ, ਆ ਜਾ।
ਆ ਨਹੀਂ ਖਾਂਦਾ, ਨਹੀਂ ਖਾਂਦਾ।
ਨਹੀਂ ਪੈਂਦਾ, ਆ ਜਾ। ਕਦੋਂ ਦੁੱਧ ਕੱਢਿਆ?
ਗਰਮੀ ਲੱਗਦੀ ਹੁਣ ਹੁਣੇ ਕੱਢ ਚਾਹ ਬਣਾਈ ਸੀ ਥੋੜ੍ਹਾ ਜਿਹਾ
ਸਵੇਰੇ ਕੱਢਿਆ, ਹੁਣੇ ਕੱਢਿਆ। ਚਾਹ ਬਣਾਈ ਕਿ ਫਿਰ?
ਹਾਂ,
ਚਾਹ ਬਣਾਈ ਸੀ।
ਕਿੰਨਵੇਂ ਸੂਏ ਹੈ?
ਇੰਨਾ ਪਤਾ ਨੀ ਆਪਣੇ ਅੰਕਲ ਜੀ ਅੱਗੇ ਲਈ ਹੋਈ।
ਆਪਾਂ ਲੈਂਦੀ ਸੀ ਅੱਗੋਂ।
ਦੰਦ ਹੀ ਵੇਖ ਲੈਣ। ਆਵੇ ਨਾ ਭਾਈ, ਪਿੱਛੇ ਤਾਰਾਂ ਕਰੀ ਜਾਂਦੀ ਬੰਨਾ, ਬੱਕਰੀ ਤਾਂ ਬੋਲੀ ਆ।
ਬੱਕਰਾ ਨਹੀਂ ਸਾਡੇ ਕੋਲ, ਦੱਸਿਆ ਨਹੀਂ।
ਆ ਜਾਂਦੀ ਹੋ ਜੂ।
ਚਲੋ, ਇਹ ਦੂਜੀ ਹੈਗੀ ਨਾ, ਬੀਟਲ ਦਾ ਨਹੀਂ ਇਹ।
ਬੀਟਲ ਥੋੜਾ ਇਹਦਾ ਦੂਜੀ ਨਾ, ਉਹ ਉਹ ਬਰਬਰੀ ਆ ਨਾ, ਬੀਟਲਾਂ ਚ ਆਉਂਦੀ ਹੈ ਤੇ ਨਾ ਇਹ ਬਿਲਕੁਲ ਦੇਸੀ ਦੋਗਲੀ।
ਦੋਗਲੀ ਹੈ।
ਹੂੰ।
ਚੰਗੀ ਖਲ ਖੁਲ ਪਾ ਦੁੱਧ ਦਾ ਵਾਧੂ ਦਿੰਦੀ ਹੈ।
ਉਹ ਕਿਲੋ ਕਿਲੋ ਦਿੰਦੀ ਹੈ।
ਸਾਡੇ ਕੋਲ ਵਿਆਹ ਕਾ ਹੀ ਹੈਗਾ।
ਓਏ ਉਹ ਤਾਂ ਫਿਰ ਮੁੱਲ ਦਾ ਹੀ ਪੈਂਦਾ ਯਾਰ, ਪਾ ਕੇ ਤਾਂ ਮੁੱਲ ਦਾ ਹੀ ਪੈਣਾ।
ਹਾਂ,
ਹੋਰ।
ਜਿਹਦੇ ਕੋਲ ਲਏ ਸੀ, ਸਰਦਾਰਾਂ ਕੋਲ ਲਿੱਤੀ ਸੀ ਮਲੂਕਪੁਰਿਓਂ।
ਦੁੱਧ ਹੁਣੇ ਕਿ ਚਾਹ ਬਣਾਈ ਸੀ।
ਹੂੰ।
ਉਹ ਪਾਉਂਦੇ ਸੀ ਫੀਡ।
ਹੂੰ।
ਜਦੋਂ ਲਏ ਅਸੀਂ ਤਾਂ ਕਿਲੋ ਪੌਣਾ ਕਿਲੋ ਦੁੱਧ ਦਿੰਦੀ ਸੀ ਤਿੰਨ ਚਾਰ ਦਿਨ ਦਾ। ਅਸੀਂ ਤਾਂ ਫਿਰ ਫੀਡ ਫੂਡ ਪਾਈ ਨਹੀਂ।
ਕਿੰਨਾ ਚਿਰ ਹੋ ਗਿਆ ਤੇਰੇ ਕੋਲ ਆਈ ਨੂੰ?
ਮੇਰੇ ਕੋਲ ਹੋ ਗਿਆ ਡੂਢ ਮਹੀਨਾ ਹੋ ਗਿਆ।
ਹੂੰ।
ਡੂਢ ਮਹੀਨਾ ਹੈਂ, ਡੂਢ ਦੋ ਮਹੀਨੇ ਹੋ ਗਏ।
ਡੂੜ
ਸਰਦਾਰਾਂ ਕੋਲ ਲਿੱਤੀ ਸੀ ਸਾਡੇ ਮਲੂਕਪੁਰਿਓਂ।
ਹੂੰ।
ਉਹ ਫੀਡ ਫੂਡ ਪਾਉਂਦੇ ਰਹਿੰਦੇ ਸੀ।
ਹੁਣ ਇੱਕੋ ਮੁੱਲ ਕਰ ਰਹੇ ਤਾਂ ਕੀ ਕਰਨਾ?
ਮੈਂ ਦੱਸਿਆ ਨਾ, ਸਾਢੇ ਛੇ ਹਜ਼ਾਰ ਰੁਪਏ ਲੱਗਿਆ ਉੱਥੇ ਮੇਲੇ 'ਚ।
ਜੈ ਜੈ ਗੱਲ ਕਰ।
ਜੈ ਜੈ ਗੱਲ ਕਰ ਯਾਰ, ਜੇ ਦੇਣੀ ਹੋਈ ਨਹੀਂ ਦੇਈ ਜਾਈਏ।
ਆਹ ਨਾ ਅੰਕਲ ਜੀ, ਸਾਢੇ ਛੇ ਹਜ਼ਾਰ ਰੁਪਏ ਤਿੰਨ ਦਿਨ ਹੋ ਜਿਹਦੇ ਕੇ ਉਹਨੂੰ ਬੋਲੋ, ਸਾਢੇ ਛੇ ਹਜ਼ਾਰ ਰੁਪਏ ਲੱਗਿਆ ਉੱਥੇ ਮੇਲੇ 'ਚ।
ਹੈਂ? ਹੂੰ।
ਕੁਛ ਨਹੀਂ, ਕੱਦ ਕੁੱਦ ਵੀ ਵਿਚਾਰੀ ਦਾ ਉਨਾ ਕੀ ਹੈ।
ਕਰ ਦਿਆਂਗੇ ਸਾਫ਼, ਪਹਿਲਾਂ ਲੱਗੀ ਹੋਣੀ, ਹੁਣ ਤਾਂ ਸੁੱਕੀ ਪਈ ਆ।
ਕੀ?
ਹੂੰ, ਹੁਣ ਤਾਂ ਮੇਂਗਣਾ ਹੀ ਸਹੀ ਕੀਤਾ।
ਹਾਂ, ਉਹ ਤਾਂ ਆਪਾਂ ਵਾਲ ਕੱਟ ਦਿਆਂਗੇ, ਇੰਨਾ ਨਹੀਂ ਸਫਾਈ ਕੀਤੀ ਆਪਾਂ, ਟੈਨਸ਼ਨ ਨਾ ਲੈ,
ਬਾਲ ਕੱਟਾਂਗੇ। ਇਹ ਚਿੱਕ ਇਹ ਚਿੱਕੜ ਨੇ, ਚਿੱਕੜ ਜੇ ਉਹ
ਇੰਨੀ ਸਾਨੂੰ
ਸਾਫ਼ ਕਰ ਦਿਆਂਗੇ।
ਮੀਂਹ ਪੈਂਦਾ ਨਾ,
ਤਾਂ ਨੌਲੇਜ ਹੈ ਨਹੀਂ ਇਹਨਾਂ ਦੀਆਂ।
ਹੈਂ?
ਇੰਨੀ ਸਾਨੂੰ ਤਾਂ ਨੌਲੇਜ ਹੈ।
ਹੂੰ।
ਸੱਤ ਹਜ਼ਾਰ,
ਨਹੀਂ।
ਘੱਟਾ ਪਾਈ ਜਾਂਦਾ ਫੇਰ ਵੀ ਸਾਢੇ ਤੇਰਾਂ ਲੱਗ।
ਸਾਢੇ ਛੇ ਦਸ ਹਜ਼ਾਰ ਰੁਪਏ ਲੱਗਿਆ ਮੇਲੇ 'ਚ।
ਇੱਕ ਮੁੱਲ ਕਰ, ਇੱਕ ਖਿੱਚ ਕੇ ਲਾ ਦੁਬਾਰਾ।
ਇੱਕ ਹੀ ਸਹੀ ਹੈ।
ਮੈਨੂੰ ਪਤਾ ਬੱਕਰੀ ਕਿੰਨੇ ਦੀ, ਮੈਂ ਇਸੇ ਕੰਮਾਂ 'ਚ ਹੀ ਆ, ਇਸੇ ਕੰਮਾਂ 'ਚ।
ਤੁਸੀਂ ਦੱਸ ਦਿਓ, ਤੁਸੀਂ ਦੱਸ ਦਿਓ, ਮੈਂ ਦੱਸਤਾ ਨਹੀਂ।
ਹੈਂ? ਹੂੰ।
ਹੂੰ।
ਚੱਲ ਭਾਈ ਚੱਲੀਏ, ਵੇਖ ਲਾ।
ਨਹੀਂ ਨਹੀਂ।
ਹਾਂ, ਜੇ ਕੋਈ ਮਾੜੀ ਮੋਟੀ ਕਸਰ ਤਾਂ ਕੱਢ ਦਿੰਨਾ।
ਨਹੀਂ ਨਹੀਂ।
ਹੈਂ?
ਹੂੰ।
ਮੂੰਹੋਂ ਮੰਗਿਆ ਤਾਂ ਮੌਤ ਵੀ ਨਹੀਂ ਆਉਣੀ।
ਉਹ ਤਾਂ ਨਹੀਂ ਮਿਲਦੀ।
ਫੇਰ
ਆਪਾਂ ਹਜ਼ਾਰ ਰੁਪਇਆ ਘਟਾਤਾ, ਅੱਠ ਮੰਗੇ ਤਾਂ ਤੁਹਾਨੂੰ ਹਜ਼ਾਰ ਰੁਪਇਆ ਘਟਾਤਾ।
ਹਾਂ
ਸਾਨੂੰ ਕਿੰਨਾ ਘੱਟਾ ਪੈ ਜਾਂਦਾ ਤੂੰ ਤੇ ਉਹ ਨਾਲ
ਬਾਪੂ, ਮੈਂ ਕਿਹੜਾ ਤੇਰੇ ਨਾਲ ਸਾਂ ਵੀ ਤੂੰ ਸਾਢੇ ਤੇਰਾਂ ਦੀ ਲਈ, ਵੀ ਤੂੰ ਚੌਦਾਂ ਦੀ ਲਈ।
ਨਹੀਂ, ਉਹ ਫਸਲ ਪਰ ਲਿਖੀ ਦੇ ਨਹੀਂ, ਉੱਥੇ ਟਾਈਗਰ ਪਰ ਲਿਖੀ ਹੈ, ਲਿਖੀ ਹੈ ਸਾਡੇ ਕੋਲ ਪਰਚੀ, ਪਰਚੀ ਸਾਡੇ ਕੋਲ ਫੜੀ ਪਈਆਂ ਕਰੇ ਉਹ ਫਤਿਹ ਲੱਭਣੀ ਹੈ, ਉੱਥੇ ਲਿਖਿਆ।
ਜੋ ਮੈਨੂੰ ਜਚਿਆ ਮੈਂ ਉਹ ਲਾਉਣਾ। ਹੂੰ। ਹੁਣ ਇਹ ਪਰਚੀ ਦਾ ਮੈਨੂੰ ਕੀ ਪਤਾ ਇਹਦੀ ਹੈ ਕਿ ਤੁਸੀਂ ਕਿੰਨੀਆਂ ਲਿਆ ਕੇ ਵੇਚਤੀਆਂ, ਤੁਹਾਡੇ ਤਾਂ ਪਿੰਡ ਮੰਡੀ ਲੱਗਦੀ ਹੈ।
ਚਲੋ ਉਹ ਤਾਂ ਯਾਰ ਇਹਨਾਂ ਦਾ ਆਪਦੇ ਹੱਥ ਹੈਗਾ।
ਤੁਸੀਂ ਦੱਸੋ ਕਿੰਨੇ ਦੇਣੀ ਆ?
ਆਪਾਂ ਪੰਜ ਹਜ਼ਾਰ ਰੁਪਇਆ ਦੇ ਸਕਣੇ ਜੇ ਤਾਂ ਕੋਈ ਚੀਜ਼ ਠੀਕ ਹੈ, ਨਹੀਂ ਤੇ ਨਹੀਂ।
ਜੇ ਕਹੇ ਤਾਂ ਮੈਂ ਮਾੜਾ ਮੋਟਾ ਭਾਜੀ ਨੂੰ ਖਿੱਚ ਦਿੰਨਾ।
ਨਹੀਂ ਨਹੀਂ।
ਹੈਂ?
ਉਸ ਤੋਂ ਬਾਅਦ ਆਪਾਂ ਵੀ ਕੁਛ ਨਹੀਂ।
ਹਾਂ।
ਚੱਲ ਮੈਂ ਉੱਥੇ ਆਪਦੇ ਪਿੰਡੋਂ ਵੇਖੀ ਸੀ, ਮੈਂ ਉਹਨਾਂ ਤੋਂ ਲੈ ਲੈਣਾ।
ਵੇਖ ਲਾ।
ਸਾਡੇ ਪਿੰਡ ਦਾਰੇ ਨੂੰ ਉਹਨਾਂ ਕੋਲ ਵਾਧੂ ਬੱਕਰੀਆਂ।
ਛੁੱਟੀ ਨੂੰ ਕਦੋਂ ਨਾ ਉਹ ਦੇ ਰਿਹਾ ਮੈਂ ਆ ਗਿਆ। ਹੂੰ, ਮੈਂ ਆ ਗਿਆ ਇਹ ਤਾਂ ਕਰਕੇ।
ਪਚਵੰਜਾ ਸੌ ਰੁਪਇਆ ਦੇ ਦੇ।
ਪਚਵੰਜਾ ਸੌ ਰੁਪਈਆ ਜਿਹੜਾ ਪਹੁੰਚਦੀ ਤੇ ਹੁਣੇ ਦੇ ਦਿੰਨਾ, ਨਹੀਂ ਤੇ ਤੇਰੀ ਮਰਜ਼ੀ।
ਹਲਿਆ ਭਾਈ ਪੈਸੇ ਦੇ ਦੇ ਤੂੰ ਫੜ ਤੂੰ
ਹਾਂ, ਐਵੇਂ ਜਿਹੜੀ ਵਾਰੀ ਵਾਰੀ ਚ ਕੀ ਫਾਇਦਾ।
ਗਿਣ ਪਚਵੰਜਾ ਸੌ ਦੇ।
ਪਾਪਾ ਬੜਾ ਕਰਨਾ।
ਪਹਿਲਾਂ ਕੋ ਜਾਣਾ ਨਹੀਂ।
ਹਾਂ, ਮੈਂ ਆਉਣਾ ਅੱਗੇ ਬੜਾ।
ਮੈਂ ਉਹ ਸਹੀ ਰੇਟ ਲਾਇਆ, ਮੈਂ ਬੱਕਰੀਆਂ 'ਚ ਹੀ ਰਹਿਣਾ।
ਚੁੱਕ ਪੂਰੇ
ਲੈ
ਦਿਨ ਲਾ ਦਾ।
ਚੱਕਲੀ ਲੋ ਤੇ ਚੱਕਰੀ ਗਈ।
ਸਾਨੂੰ ਦੁੱਧ ਪੀਣ ਨੂੰ ਦਵੇ ਤੇ ਤੇਰਾ ਰੱਬ ਸਹੀ ਥਾਂ ਤੇ ਪੈਸੇ ਲਵਾਵੇ, ਠੀਕ ਹੈ ਨਾ, ਬਰਕਤ ਵਾਲੀ ਥਾਂ ਤੇ ਲਵਾਵੇ।
ਤੋੜ ਦੇ ਚੱਕਰ ਲਈ, ਤੋੜ ਚੱਕਰ ਲਈ।
ਹੂੰ, ਚੱਲ ਠੀਕ ਹੈ।
ਚਲ ਹੁਣ ਸਾਨੂੰ ਇੱਕ ਗੱਟਾ ਦੇ, ਇਹਨੂੰ ਪਿੱਛੋਂ ਪਾ ਲਈਏ ਤੇ ਅਗਲਾ ਮੂੰਹ ਮੂੰਹ ਕੱਢ ਲਈਏ, ਸਾਡੇ ਲੀੜੇ ਵੀ ਨਾ ਲਿਬੜਨ। ਹੈਂ, ਬੱਕਰੀ ਤਾਂ ਲਈ ਅਸੀਂ ਖਰੀਦ ਆ, ਪਰ ਸਾਨੂੰ ਰੱਬ ਨੇ ਮੀਂਹ 'ਚ ਘੇਰ ਲਿਆ। ਜਦੋਂ ਹੀ ਸੌਦਾ ਕੀਤਾ ਉਦੋਂ ਹੀ ਮੀਂਹ ਪੈਣ ਲੱਗ ਗਿਆ। ਚਲੋ ਵੇਖਦੇ ਹੁਣ ਜਾਂਦੇ ਹਾਂ। ਰੱਸੀ ਤਾਂ ਲਈ ਨਹੀਂ ਲੱਤਾਂ ਜਾਂਦੀਆਂ ਬੰਨਣ ਲਈ,
ਆਪਾਂ ਕੀ ਰੱਸੀ ਲਾ ਦੇ ਛੋਟੀ ਜਗ੍ਹਾ।
ਉਹ ਇਸੇ ਨਾਲ ਹੀ ਬੰਨ ਲਾਂਗੇ, ਇੱਕ ਤਾਂ ਖੋਲ ਲਈ, ਇਸੇ ਨਾਲ ਬੰਨ ਲਾਂਗੇ। ਉਹ ਗੱਟਾ ਦੇ ਵਿੱਚ ਪਾੜ ਦੂੰ ਮਾਰ ਮਾਰ ਲੱਤਾਂ। ਮੈਂ ਤਾਂ ਇੱਥੋਂ ਹੀ ਜੱਫੇ ਚੁੱਕ ਕੇ ਲੈ ਜਾਣੀ। ਲਓ ਜੀ ਆਪਾਂ ਬੱਕਰੀ ਲੈ ਲਈ ਆ, ਇਹਨੂੰ ਗੱਟੇ 'ਚ ਪਾ ਕੇ ਤੇ ਲੱਦਦੇ ਆ, ਕਿਉਂਕਿ ਸਾਡੇ ਇਦਾਂ ਦੇ ਕੱਪੜੇ ਖਰਾਬ ਕਰ ਦੂਗੀ। ਖੜ ਜਾ, ਮੈਂ ਪਰਨਾ ਲਾਉਣਾ ਨਾਲ, ਹਨਾ।
ਲਾ ਜੋ ਲਾਉਣੇ, ਮੇਰੇ ਤਾਂ ਹੁਣ ਨਿਬੜਨੇ ਹੀ ਨੇ।
ਤੇਰੇ ਲਿਬੜ ਗਏ ਆ, ਲਿਬੜਨੇ ਕੀ ਆ,
ਨਿਬੜ ਗਿਆ ਤੂੰ ਜਾ ਕੇ।
ਲਿਬੜਨੇ ਮੇਰੇ ਵੀ ਆ। ਲਓ ਜੀ ਪਾਲੀ ਗੱਟੇ ਤੇ ਚੱਲੇ ਆਪਾਂ। ਛੁੱਟੀਆਂ ਕੈਂਸਲ।
ਨਹੀਂ ਹੁੰਦੀਆਂ।
ਹਾਂ,
ਇਹਨੇ ਵੀ ਤਾਂ ਵਾਪਸ ਹੀ ਆਉਣਾ।
ਕਿੰਨੇ ਆਉਣਾ? ਮੀਂਹ ਨਹੀਂ ਆਉਂਦਾ, ਤੁਸੀਂ ਭੁੱਲ ਜਾਓ ਛੁੱਟੀਆਂ, ਸਵੇਰ ਤੋਂ ਸਕੂਲੇ ਤਿਆਰੀ ਕਰੋ, ਸਵੇਰੇ ਜਾਣਾ ਹੈ, ਤਿਆਰ ਹੋ ਜਾ। ਨੀ
ਸਵੇਰੇ ਮੇਲਾ ਏ।
ਤੇ ਪਰਸੋਂ ਮੇਲਾ,
ਚੌਥੇ ਮੇਲਾ ਹੈ।
ਤੇ ਫਿਰ ਮੇਲਿਆਂ ਕਰਕੇ ਤੁਹਾਨੂੰ ਤਾਂ ਨਜ਼ਾਰੇ ਆ।
ਪੇਪਰ ਵੀ ਸਟਾਰਟ ਹੋ ਗਏ ਨੇ।
ਹਾਂ,
ਪੇਪਰ ਵੀ ਸਟਾਰਟ ਹੋ ਗਏ ਨੇ।
ਮੇਲਾ ਵੇਖੋਗੇ ਕਿ ਪੇਪਰ ਦੇਣੇ ਜੇ?
ਪੇਪਰ ਦੋਨੋਂ ਹੀ।
ਹਾਂ, ਨਹੀਂ ਮੇਲਾ ਹੀ ਵੇਖੋ, ਪੇਪਰਾਂ ਦਾ ਕੀ ਹੈ, ਫਿਰ ਅਗਲੀ ਵਾਰੀ ਦੇ ਲਿਆ ਜੇ।
ਮੇਲਾ ਤਾਂ ਮੇਲਾ ਤਾਂ ਪਹਿਲਾਂ ਆ ਜਾਣਾ ਹੈ ਤੇ ਪੇਪਰ ਬਾਅਦ ਚੋਂ।
ਹਾਂ, ਕੀ ਆ?
ਮੇਲਾ ਪਹਿਲਾਂ, ਪੇਪਰ ਬਾਅਦ ਚੋਂ।
ਛੁੱਟੀ ਨਹੀਂ ਹੁੰਦੀ, ਮੀਂਹ ਮੈਂ ਰੋਕਤਾ। ਰੱਬਾ ਤੇਰੀ ਮਿੰਨਤ ਕਰਦਾ, ਮੀਂਹ ਜਮਾਂ ਇੱਕ ਬੂੰਦ ਨਾ ਪਾ ਦੇ, ਇਹਨਾਂ ਨੂੰ ਮੈਂ ਛੱਤਰਾਂ ਨਾਲ ਸਕੂਲੇ ਭੇਜਾਂ।
ਰਾਤ ਨੂੰ ਨਾ ਰਾਤ ਨੂੰ ਤਿੰਨ ਸੌ ਵਾਰੀ ਪਾਠ ਕੀਤਾ, ਰੱਬਾ ਕੱਲ ਤੜਕੇ ਫੁੱਲ ਖੱਚ ਕੇ ਮੀਂਹ ਪਾਈ।
ਹਾਂ, ਕਿੰਨੀ ਵਾਰੀ ਪਾਠ ਕੀਤਾ?
ਤਿੰਨ ਸੌ ਵਾਰੀ।
ਕਿਹੜਾ ਮੂਲ ਮੰਤਰ ਦਾ?
ਹਾਂ।
ਕੀ ਕਿਹਾ ਵੀ ਰੱਬਾ ਦੱਬ ਕੇ ਮੀਂਹ ਪਾ?
ਦੱਬ ਕਿੰਨੀ ਵਾਰੀ ਕੀਤਾ ਸੀ? ਨਹੀਂ ਮਰ ਗਿਆ ਪਾਠ ਨੂੰ।
ਸੁਣਾ ਮੂਲ ਮੰਤਰ ਦਾ।
ਉਰੇ ਆ,
ਏਕ ਓੰਕਾਰ
ਇੱਥੇ ਸੁਣਾ, ਇੱਥੇ ਆ, ਇੱਥੇ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਬਸ ਇਹ ਮੂਲ ਮੰਤਰ ਅਜੇ ਹੋਰ ਦੁਬਾਰਾ।
ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤਿ ਅਜੂਨੀ ਸੈਭੰ ਗੁਰ ਪ੍ਰਸਾਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ।
ਤੇ ਨਾਲ ਨੱਚਦਾ ਕਿਉਂ ਵੀ?
ਹੈਂ?
ਪਾਠਾਂ ਦਾ ਨਾਲ ਨੱਚਿਆ ਕਰੋ, ਭੰਗੜਾ ਪਾਇਆ ਕਰੋ।
ਨਹੀਂ, ਰਾਤ ਨੂੰ ਤਾਂ ਹੀ।
ਸਿਰ ਤੇ ਰੁਮਾਲ ਲੈ ਕੇ,
ਮੈਂ ਤਾਂ ਪੂਰਾ ਹੀ ਸਰੀਰ ਹੀ ਕੱਜ ਲੈਣਾ ਵਾ ਕੰਬਲ 'ਚ।
ਹਾਂ ਪੂਰਾ ਰੁਮਾਲ ਲੈ ਕੇ ਫੇਰ ਤੂੰ ਏਦਾਂ ਪਾਠ ਨਾ,
ਲੈ ਜਦੋਂ ਲੋ- ਜਿਵੇਂ ਲੋਕੀ ਚੌਕੜੀ ਮਾਰਦੇ ਆ ਨਾ, ਮੈਂ ਆਪਦੀ ਲੱਤ ਨੂੰ ਐਂ ਕਰ ਲੈਣਾ।
ਹਾਂ, ਨੰਗੇ ਸਿਰ ਨਹੀਂ,
ਨਹੀਂ।
ਤੂੰ ਨੰਗੇ ਸਿਰ ਕਰ ਗਿਆ ਮੂਲ ਮੰਤਰ। ਆਇਆ ਬੰਦਿਆਂ ਦਾ ਰਾਜਾ, ਤੈਨੂੰ ਪੱਠੇ ਲਿਆਉਣ ਲੱਗਿਆ ਪੀੜ ਪੈ ਜਾਂਦੀ ਆ, ਅੰਦਰ ਵੜ ਕੇ ਬਹਿ ਜਾਨਾ ਫੋਨ ਲੈ ਕੇ, ਅੱਖਾਂ ਵੇ ਸੁੱਜੀਆਂ ਪਈਆਂ। ਓ ਪੱਗ ਚੁੱਕ ਲਾ ਉਰਲੇ ਕੰਨ ਤੋਂ, ਸੌਂਜੇਗਾ ਤਾਂ।
ਉੱਠ ਪੁੱਠ, ਦੋ ਦਿਨ ਟੱਪ ਜਾਣਗੇ, ਲੈ ਆਏਗਾ ਤਾਂ।
ਆਇਆ।
ਲੈ ਹੁਣ ਮੈਂ ਰੋਕਿਆ ਏ।
ਤੂੰ ਰੋਕਿਆ ਤਾਂ ਨਹੀਂ, ਨਾਲ ਤਾਂ ਚੱਲ, ਪੱਠੇ ਲਿਆਉਣੇ ਨਹੀਂ ਗਏ, ਛੇਤੀ ਆ ਜਾ।
ਚੱਲ ਨਹੀਂ ਤਾਂ ਜਿੱਦਣ ਨਹੀਂ ਬਣੀ ਨਾ ਤਾਂ ਹਿੱਲ ਪਈ ਦਾ ਕਦੇ ਸਹੁੰ ਭੰਨ ਦੇ ਦੀ ਹੁੰਦੀ ਹੈ ਤੇ ਉੱਠ ਪੋ।
ਮੈਂ ਲੈ ਕੇ ਲੈ ਕੇ ਨਹੀਂ ਆਇਆ ਗਾ ਉਦਣ ਕੱਲ।
ਤੇ ਫੇਰ ਸਾਨ ਕੀਤਾ ਹੀ ਲੈ ਆਇਆ ਤਾਂ।
ਫੇਰ
ਉੱਠ ਪੋ ਫਿਰ, ਅੱਜ ਵੀ ਲੈ ਆ।
ਮੇਰੇ ਤੋਂ ਨਹੀਂ ਜਾਇਆ ਜਾਂਦਾ ਰੋਜ਼ ਰੋਜ਼।
ਨਹੀਂ ਤੇ ਤੂੰ ਇੱਕ ਦਿਨ ਹੀ ਰੋਟੀ ਖਾਨਾ, ਐ ਕੱਲ ਲੈ ਕੇ ਪਰਸੋਂ ਆਇਆ, ਤੂੰ ਇੱਕ ਦਿਨ ਰੋਟੀ ਖਾਨਾ? ਓ ਇੱਕ ਦਿਨ ਰੋਟੀ ਖਾਨਾ, ਡੇਲੀ ਨਹੀਂ ਖਾਂਦਾ? ਦੱਸਦਾ ਨਹੀਂ।
ਚੱਲ ਚੱਲ, ਅੱਜ ਲੈ ਆ, ਮੁੜ ਕੇ ਆਪੇ ਲੈ ਆਊ, ਉੱਠ ਪੋ।
ਤੇ ਅੱਜ ਲੈ ਹੁਣ ਫਿਰ ਲਿਆ ਕਰਨਗੇ।
ਯਾਰ ਉਹ ਆਂਦੇ
ਅੱਜ ਦਾ ਦਿਨ ਲੈ ਆ, ਫਿਰ ਮੈਂ ਆਪੇ ਲਿਆਉਂਗਾ।
ਯਾਰ ਕੀ ਆ, ਤੁਸੀਂ ਮੈਨੂੰ ਕਹਿ ਦਿੰਦੇ ਮੰਮੀ ਤੁਸੀਂ ਵੀ।
ਤੇ ਕਰ ਕਿਹਨੂੰ ਕਵਾਂ, ਹੋਰ ਮੁੰਡਾ ਕੋਈ ਬਣਾ ਲਾ।
ਹੈ ਹੀ ਤੂੰ।
ਮੈਂ ਨਹੀਂ ਜਾਣਾ ਜੁਣਾ ਗਾ, ਸਿੱਧੀ ਗੱਲ ਆ।
ਨਹੀਂ, ਹੋਰ ਕੋਈ ਮੁੰਡਾ ਬਣਾ ਲਾ।
ਤੁਸੀਂ ਮੇਰੇ ਤੇ ਚੜ ਜਾਂਦੇ ਐ ਵਾਰੀ, ਇਹਨਾਂ ਨੂੰ ਕਿਆ ਕਰੋ। ਹਾਂ, ਸਾਰਾ ਕੰਮ ਮੈਂ ਸਵੇਰ ਦਾ ਕਰੀ ਜਾਣਾ, ਹਿੱਲੇ ਆ।
ਚੱਲ ਪੱਠੇ ਲੈ ਆ ਯਾਰ।
ਮੈਨੂੰ ਨਹੀਂ ਪਤਾ ਗੱਲ ਇਹ ਉਹਨੇ ਲੈ ਆਉਂਦੇ ਠੀਕ ਆ, ਨਹੀਂ ਤਾਂ ਆਪਾਂ ਦਾਣਾ ਪਾ ਦਾਂਗੇ।
ਦਾਣਾ ਵੀ ਇੰਨੀਆਂ ਕਿੱਥੋਂ ਪਾ ਦੇਗਾ, ਮੁੱਕਾ ਪਿਆ।
ਉਹ ਪਿਆ ਹੈ ਦਲੀਆ ਪਾ ਦਾਂਗੇ।
ਐਵੇਂ ਦਲੀਆ ਪਾ ਦੇਗਾ? ਦਲੀਆ ਮੈਂ ਜਿਹਦੇ ਲਈ ਲਿਆਂਦਾ ਉਹਦੇ ਲਈ ਹੈ।
ਹਾਂ,
ਉੱਠ ਪੋ, ਉੱਠ ਪੋ।
ਤੁਸੀਂ ਜਾਣਾ ਤੇ ਜਾਓ।
ਮੈਂ ਤੂੰ ਦੀ ਸੋਟੀ ਲਿਆਉਣੀ ਬਾਹਰੋਂ।
ਉੱਠ ਉੱਠ ਫਿਰ। ਉੱਠ ਉੱਠ ਫਿਰ ਉੱਠ।
ਲੋਕੀ ਏਡੇ ਏਡੇ ਪਿਓ ਕੋਲੇ ਕੰਮ ਕਰਦੇ ਤੇ ਤੂੰ ਰੋਣ ਡਿਆ।
ਕੀਤਾ ਏ, ਸਾਰਾ ਕੀਤਾ ਏ।
ਆ ਜਾ ਫਿਰ ਮਿੰਟ ਮਾਰ, ਉੱਠ ਆ ਜਾ,
ਸਵੇਰ ਦੇ ਹਿੱਲੇ ਨੀ ਗੇ ਤੁਸੀਂ। ਮੇਰੇ ਤੋਂ ਨਹੀਂ ਹੁਣ ਜਾਇਆ ਜਾਂਦਾ ਗਾ, ਮੈਂ ਗਾਵਾਂ ਚੋਣੀਆਂ ਬਸ ਹੁਣ। ਪਾਣੀ ਪੂਣੀ ਡਾਹ ਗਿਆ ਤਾਂ ਬਹਿ ਜਾਣ।
ਉਹ ਤੇ ਇੰਨੀ ਜਿੱਦ ਨਹੀਂ ਕਰੀ ਦਿੰਦੀ, ਹਿੱਲ ਪੋ।
ਯਾਰ ਫਿਰ ਸਵੇਰ ਦਾ ਕਰੀਦਾ ਯਾਰ ਨਾ ਯਾਰ।
ਤੇ ਕੋਈ ਨੀ, ਗਾਵਾਂ ਜੋ ਚੋਣੀਆਂ, ਪਾਣੀ ਨੀ ਤੂੰ ਪਿਆਉਣਾ, ਆਪੇ ਆ ਕੇ ਪਿਆ ਲੈ।
ਮੈਂ ਪਾਣੀ ਪਿਆ ਦੂੰ ਆ ਕੇ।
ਤੇ ਕੋਈ ਨਹੀਂ, ਮੈਂ ਪਿਆ ਦਾਂਗਾ ਪਾਣੀ ਇਹਨਾਂ ਨੂੰ ਕਿ ਲੈ ਆਉਣ ਪੱਠੇ।
ਵੇਲਾ ਜਿੱਦਣ ਕਿਦਾ ਵੀ ਪੱਠੇ ਨਹੀਂ ਲਿਆਉਣੇ, ਬਸ ਰੌਲਾ ਆਏ।
ਮੈਂ ਲਿਆਉਂਦਾ ਨਹੀਂ ਰਿਹਾ ਪੱਠੇ।
ਉਹ ਤਾਂ ਚਰੀ ਸੀ, ਚਰੀ ਚਰੀ ਮੈਂ ਵੀ ਲੈ ਆਵਾਂਗਾ, ਚਰੀ ਮੈਂ ਵੀ ਲੈ ਆਵਾਂ ਕਰਾਂਗਾ।
ਅੱਧਾ ਕਿੱਲੇ ਦਾ ਪੱਠੇ ਮੈਂ ਵੱਢੇ।
ਸਵਾਦ ਤਾਂ ਆਉਂਦਾ ਹੁਣ ਜਦੋਂ ਲਿਆਈਏ।
ਹਾਂ, ਮੈਨੂੰ ਨਹੀਂ ਆਉਂਦਾ ਫਿਰ ਸਵਾਦ।
ਤੇ ਫਿਰ ਚੱਪ
ਤੈਨੂੰ ਸਵਾਦ ਉਸ 'ਚ ਹੀ ਆਉਂਦਾ, ਚਰੀ ਵੱਢਣ 'ਚ ਹੀ ਬਸ।
ਚੱਪਲ ਵੇਲਾ ਮੇਰੇ ਪੈਰੀ ਕਿਵੇਂ ਦੀ ਆ, ਖੜਕਾ ਘੱਟ ਆਉਣਾ ਹੈ ਤੇ ਪੀੜ ਜ਼ਿਆਦੀ ਹੋਣੀ ਆ।
ਬਦਲ ਲਿਆਉਣੇ ਲੈ ਆਂ ਤੇ ਗੋਹਾ ਸੁੱਟਿਆ, ਜਾ ਗੋਹਾ ਸੁੱਟਿਆ ਉੱਤੇ, ਚੱਲ।
ਸੁੱਟ ਨਾ।
ਚੱਲ ਉੱਠ ਪੋ ਫਿਰ।
ਜੈ ਜੈ।
ਕੀ ਹੋ ਗਿਆ? ਹੋਰ ਕੀ, ਇਹਨੇ ਸਾਰਾ ਡੰਡ ਲਾਤੀ। ਆ ਵੇਖੋ, ਗੋਹੇ ਦੀ ਟਰਾਲੀ ਲੈ ਕੇ ਚੱਲੇ ਹਾਂ ਤੇ ਆ ਅੱਗੋਂ ਸ਼ਕਲ ਆਈ ਸੀ ਕਿ ਆ ਆਈ ਸੀ ਕਿ ਆ ਲੈ ਕੇ ਬਹਿ ਗਏ ਆ, ਚੈਨ ਟੁੱਟ ਗਈ ਆ, ਖਲਾਰੇ ਖਿਲਰੇ ਪਏ ਆ ਗੱਡੀ ਦੇ ਆਡੀ ਦੇ। ਬੀਬੀਏ ਆ ਬੀਬੀ, ਕੀ ਹੋ ਗਿਆ? ਉਹਨਾਂ ਦੀ ਜਾਨ ਟੁੱਟ ਗਈ, ਕੀ ਕਰਾਂ ਹੁਣ ਮੈਂ?
ਟਰਾਲਾ ਪਾਇਆ ਮਗਰ ਚੜਾ ਦੇ ਟਰਾਲਾ।
ਹੂੰ ਟਰਾਲਾ ਤੇਰੇ ਮਗਰ ਨਾ ਗਿਆਨੀ ਪਾ ਦਈਏ, ਲੈ ਜਾਏਗਾ? ਜਿਹੜੇ ਟਰਾਲੇ ਨੂੰ ਤੂੰ ਲੱਗਾ ਉਹਦੇ ਨਾਲ ਤੇ ਟਰਾਲਾ ਘੱਟ ਹੀ। ਹੈਂ, ਕੀ ਕਰਨ ਲੱਗਾ ਹੈ? ਮੈਂ ਤਾਂ ਕੈਮਰਾ ਨਹੀਂ ਖੁੱਲਿਆ। ਨਹੀਂ, ਇੰਨੇ ਇੰਨੇ ਕੁੱਤਾ ਭੌਂਕਿਆ ਜਿਹੜਾ, ਜੇ ਨਾ ਦੋ ਮਿੰਟ ਭੌਂਕਦਾ ਨਾ, ਕੰਮ ਬੜਾ ਵਧੀਆ ਸੈੱਟ ਆਉਣਾ ਹੈ। ਹੈਂ
ਤੇ ਭਰਾ ਹੀ, ਭਰਾ ਨੇ ਦੱਸਣਾ ਸੀ।
ਹੈਂ, ਓਏ ਓਏ ਓਏ, ਪਹਿਲੇ ਮੈਂ ਇਹਨੂੰ ਕਹੀ ਵੀ ਜਾਂਦਾ ਤੂੰ ਭੌਂਕਣਾ ਇੱਕ ਵਾਰੀ, ਮੈਨੂੰ ਕੰਮ ਕਰ ਲੈਣ ਦੇ। ਵੀ ਲੱਭੋ ਯਾਰ, ਲਾਓ ਕੀ ਲੱਭ ਜੇ। ਕੀ ਨਹੀਂ ਓਏ, ਉਹ ਉੱਤੇ ਵੇਟ ਤੇ ਬਹਿ ਵੀ ਦੀ ਨਿਕਲ ਜਾਣਾ ਤੂੰ। ਇਹ ਗਲਿਆ ਪਿਆ ਏ। ਗਲਿਆ ਪਿਆ, ਤੂੰ ਥੱਲੇ ਨਿਕਲ ਜਾਣਾ ਈ। ਚਲੋ ਫੁੱਲ ਕਰ ਦੇ ਲੱਗਾ ਈ, ਅਸੀਂ ਮੁੜਨਾ ਹੈ। ਚਾਚਾ ਹੌਲੀ ਕੀ ਹੋਇਆ? ਅਸੀਂ ਮੁੜਨਾ ਨਹੀਂ।
ਗਲਤੀ ਕਰ ਲਈ ਤੇ ਬਹਿ ਕੇ ਉਹ ਗਾੜੀ ਤੇ ਬਹਿ, ਓਏ ਗਾੜੀ ਤੇ ਬਹਿ।
ਕੀ ਹੋ ਗਿਆ? ਕੀ ਹੋ ਗਿਆ?
ਬੱਚਿਆਂ ਨੂੰ ਜਦੋਂ
ਤੈਨੂੰ ਬਣਾਉਣਾ ਮੈਂ ਸ਼ਕਤੀਮਾਨ ਹੁਣ, ਤੈਨੂੰ ਬਣਾਉਣਾ ਸ਼ਕਤੀਮਾਨ। ਬੱਲੇ ਬੱਲੇ, ਕੀ ਹੋ ਗਿਆ? ਉਹ ਨਿਕਲ ਗਿਆ ਥੱਲੋਂ ਦੀ।
ਤੂੰ ਬੰਦ ਕਰ ਲੈ ਓ, ਵੇਟ ਤੇ ਬਾਜਾ, ਵੇਟ ਤੇ। ਖੇਤ ਪਹੁੰਚ ਗਿਆ। ਮੁੰਡਿਆਂ ਨੂੰ ਮੈਂ ਠੰਡਾ ਠੁੰਡਾ ਪੀ ਲਓ, ਫਿਰ ਤੁਹਾਨੂੰ ਚੁਕਾਉਣਾ ਪੰਡਾ। ਵੇਖਿਆ ਜੇ ਕਰਦਾ ਤੁਹਾਡਾ ਬੁਰਾ ਹਾਲ। ਹਾਂ, ਦੱਸਦਾ ਨਹੀਂ, ਠੰਡੇ ਠੰਡੇ ਪੀ ਲਓ।
ਪੰਜਵੀਂ ਜਾਈ।
ਜਿਹਨੇ ਪਾਉਣਾ ਹੀ ਪਾ ਲਓ, ਤੇ ਬੋਤਲ ਮੇਰੇ ਹੱਥੇ ਫੜਾ ਦਿਓ।
ਹਾਏ, ਬੁਰਾ ਹਾਲ ਹੁੰਦਾ ਜੇ ਪੰਡਾਂ ਦੇ ਥੱਲੇ ਵੀਰ ਮੇਰਿਓ। ਪੱਠੇ ਨਾ ਵੱਢਿਆ ਜੇ, ਪੱਠਿਆਂ ਦਾ ਨਾ ਬੁਰਾ ਹਾਲ ਹੁੰਦਾ ਜੇ। ਨਿਕਲ ਜਾਓ ਅਮਰੀਕਾ, ਕੈਨੇਡਾ, ਆਸਟ੍ਰੇਲੀਆ, ਪੱਠਿਆਂ ਦੀ ਪੰਡ ਥੱਲੇ ਨਾ ਆਇਆ ਜੇ। ਕਿਉਂ ਸਾਗਰਾ? ਹੈਂ, ਅੱਜ ਬੰਦੇ ਵਾਵਾ ਲੈ ਕੇ ਆਏ ਆ। ਰੇਹੜੀ ਅਸੀਂ ਭਰ ਲਈ ਦਵਾ ਦਵਾ, ਹੁਣ ਚੱਲੇ ਆ। ਲੈ ਆ ਚੁੱਕ ਕੇ ਮੇਰਾ ਪੁੱਤ ਉਹ ਵੀ।
ਰੇੜੀ ਆਪਣੀ ਆ ਤੇ ਮੋਟਰਸਾਈਕਲ ਮੀਤੂ ਦਾ ਆਪਣੇ। ਚੈਨ ਟੁੱਟ ਗਈ ਚੈਨ, ਤੇ ਰੇੜੀ ਲੱਦੀ ਪਈ, ਮੈਂ ਕਿਹਾ ਲੈ ਚੱਲੀਏ। ਵੇਖੋ ਕਿੰਨੇ ਜਣੇ ਭਾਏ ਆ। ਲੀਰਾ ਮੈਨੂੰ ਚੰਬੜ ਗਈਆਂ ਜੇ।
ਇਹਨੂੰ ਚੰਬੜੇ ਅਸੀਂ, ਇਹ ਲੀਰ ਹੀ ਅਸੀਂ ਤਾਂ ਸਹੀ ਠੀਕ ਹੈ।
ਲਿਆ ਕੇ ਖੇਤੋਂ ਪੱਠੇ ਕੁਤਰ ਵੀ ਦਿੱਤੇ ਆ, ਬੱਲੇ ਬੱਲੇ ਕਰਾਤੀ ਆ। ਕਰਨ ਤੋਂ ਪਵਾ ਵੀ ਦਿੱਤੇ ਆ। ਮੈਂ ਦਾਦਾ ਪਾਈ ਜਾ, ਮੈਂ ਕੁਤਰੀ ਆਉਣਾ। ਬੱਕਰੀ ਲਿਆਂਦੀ ਨਵੀਂ, ਇਹਨੂੰ ਆ ਸਾਰੀਆਂ ਨਾ ਨੇੜੇ ਨਹੀਂ ਲੱਗਣ ਦਿੰਦੀਆਂ ਹੈਂ, ਵਿਚਾਰੀ ਨੂੰ ਮਰੀ ਜਾਂਦੀਆਂ। ਲਓ ਜੀ, ਇੱਥੇ ਵਲੌਗ the and ਕੀਤਾ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਤੇ ਆਹ ਆਪਾਂ ਬੱਕਰੀ ਲਿਆਏ ਸੀ ਨਵੀਂ। ਓਕੇ ਬਾਏ, ਜਿਉਂਦੇ ਵਸਦੇ ਰਹੋ ਭੈਣੋ ਤੇ ਭਰਾਓ ਤੇ ਵੀਰੋ।